ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਹਿਕ boutique and homemade video channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਕਮੈਂਟ ਵੀ ਜ਼ਰੂਰ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਕਾਟਨ ਦੇ ਸੂਟ, ਜਿਨ੍ਹਾਂ ਤੇ ਪੌਂਚਿਆਂ ਤੇ ਵਰਕ ਕੀਤਾ ਗਿਆ ਹੈਗਾ ਤੇ ਪੈਚ ਵਰਕ ਕੀਤਾ ਗਿਆ ਹੈਗਾ। ਸਾਰੇ ਬਹੁਤ ਹੀ ਸੋਹਣੇ ਸੂਟ ਨੇ ਜੀ। ਦੇਖੋ, ਇਹ ਆਪਣਾ ਬਲੂ ਕਲਰ ਆ ਗਿਆ, ਇਹਦੇ ਉੱਤੇ ਵੀ ਪੈਚ ਵਰਕ ਕੀਤਾ ਗਿਆ ਹੈ, ਪੌਂਚਿਆਂ ਤੇ ਵੀ ਵਰਕ ਹੈ ਜੀ, ਇਹਨਾਂ ਦੁਪੱਟਾ ਵੀ ਹੈ ਜੀ। ਇਹਨਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਜੀ ਤਾਂ ਸਾਨੂੰ ਛੇਤੀ ਛੇਤੀ ਸਾਡੇ ਨੰਬਰ ਤੇ ਕੰਟੈਕਟ ਕਰੋ, WhatsApp number ਤੇ। ਦੇਖੋ ਜੀ, ਇਹ ਹੈਗਾ ਬਲੂ ਕਲਰ ਸੂਟ ਤੇ ਇਹਦੀ ਵੀ ਪੈਚ ਵਰਕ ਹੈਗਾ। ਇਹਨਾਂ ਵੀ ਦੁਪੱਟਾ ਤੇ ਇਹਦੇ ਵੀ ਪੌਂਚਿਆਂ ਤੇ ਵਰਕ ਕੀਤਾ ਹੈ। ਅੱਜ ਜੀ ਤੁਹਾਨੂੰ ਸਮਰ ਵਾਲਾ ਸਟੱਫ ਆਪਾਂ ਸਾਰਾ ਦਿਖਾਵਾਂਗੇ। ਦੇਖੋ ਜੀ, ਇਹ ਆ ਗਏ ਜੀ ਆਪਣੇ ਕਾਟਨ ਦੇ ਟਾਈ ਡਾਈ ਸੂਟ ਵਿਦ ਦੁਪੱਟੇ, ਸਾਰਿਆਂ ਨਾਲ ਦੁਪੱਟੇ ਮਿਲਣਗੇ ਜੀ ਤੁਹਾਨੂੰ। ਇਹ ਆਪਣਾ ਆ ਗਿਆ ਪਿੰਕ ਕਲਰ, ਇਹ ਵੀ ਟਾਈ ਡਾਈ ਸੂਟ ਹੈ ਜੀ। ਗਰਮੀਆਂ 'ਚ ਵੀਅਰ ਕਰਨ ਵਾਲੇ ਸੂਟ ਨੇ ਜੀ ਇਹ ਸਾਰੇ। ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ ਹੁਣ ਆਪਣਾ ਪਰਪਲ ਕਲਰ ਤੇ ਇਹਨਾਂ ਸਾਰੇ ਸੂਟਾਂ ਵਿੱਚ ਵਾਈਟ ਦਾ ਹੀ ਸਾਰਾ ਕੰਬੀਨੇਸ਼ਨ ਹੈ। ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ ਯੈਲੋ ਕਲਰ, ਇਹ ਵੀ ਟਾਈ ਡਾਈ ਕੀਤਾ ਹੋਇਆ ਜੀ ਸੂਟ ਤੇ ਦੁਪੱਟਾ ਵੀ ਟਾਈ ਡਾਈ ਕੀਤਾ ਹੋਇਆ ਸੀ। ਇਹ ਸਾਰੇ ਸੂਟ ਗਰਮੀਆਂ ਦੇ ਵਿੱਚ ਵੇਅਰ ਕਰਨ ਵਾਲੇ ਨੇ, ਇਹ ਬਹੁਤ ਹੀ ਸੋਹਣੇ ਸੂਟ ਨੇ ਜੀ। ਤੇ ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ ਬਰਾਊਨ ਜਿਹਾ ਕਲਰ, ਇਹ ਵੀ ਕਿੰਨਾ ਸੋਹਣਾ ਲੱਗ ਰਿਹਾ ਜੀ। ਤੇ ਖਰੀਦੋ ਜੀ ਜਲਦੀ ਜਲਦੀ ਸੂਟ ਇਹ। ਤੇ ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ ਜਾਮਣੀ ਜਿਹਾ ਕਲਰ ਹੈ ਜੀ, ਪਰਪਲ ਜਾਮਣੀ ਜਿਹਾ ਕਲਰ। ਦੇਖੋ, ਇਹ ਵੀ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਤੇ ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ ਔਰੇਂਜ ਕਲਰ, ਇਹ ਵੀ ਬਹੁਤ ਸੋਹਣਾ ਲੱਗ ਰਿਹਾ ਹੈਗਾ। ਸਾਰਿਆਂ ਦੇ ਸੂਟਾਂ ਦਾ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਤੇ ਇਸ ਤੋਂ ਬਾਅਦ ਆਪਣੇ ਇਹ ਕਲਰ ਆ ਗਿਆ ਜੀ ਯੈਲੋ ਕਲਰ, ਥੋੜਾ ਲਾਈਟ ਜਿਹਾ ਯੈਲੋ ਕਲਰ, ਇਹ ਵੀ ਬਹੁਤ ਸੋਹਣਾ ਲੱਗ ਰਿਹਾ ਜੀ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ, ਇਹ ਹੈਗਾ ਜੀ ਆਪਣਾ ਮਹਿੰਦੀ ਕਲਰ।
ਹੁਣ ਜੀ ਆਪਾਂ ਤੁਹਾਨੂੰ ਨੈਕਸਟ ਕਲਰ ਦਿਖਾਉਣੇ ਆ ਤੇ ਇਹ ਹੈਗਾ ਜੀ ਆਪਣਾ ਮੋਰ ਪੰਖੀ ਕਲਰ। ਇਹ ਸੂਟ ਨੇ ਜੀ, ਤੁਹਾਨੂੰ ਫਰਾਕ ਟਾਈਪ ਧਰੇ ਹੋਏ ਨੇ, ਐ ਲੱਗ ਰਿਹਾ ਨਾ ਜਿਵੇਂ ਫਰਾਕ ਨੇਗੀਆਂ, ਪਰ ਇਹ ਸਾਰੇ ਸੂਟ ਨੇ ਜੀ। ਵੈਸੇ ਤੁਸੀਂ ਫਰਾਕਾਂ ਵੀ ਬਣਾ ਸਕਦੇ ਹੋਗੇ। ਦੇਖੋ ਜੀ, ਇਸ ਤੋਂ ਬਾਅਦ ਆਪਣੇ ਸੂਟ ਆ ਗਏ ਜੀ ਬਰਬਰੀ ਦੇ ਸੂਟ। ਇਹ ਵੀ ਗਰਮੀਆਂ ਦੇ ਵਿੱਚ ਵੇਅਰ ਕਰਨ ਨੂੰ ਨੇ ਜੀ।
ਜੀ।
ਇਹਨਾਂ ਤੇ ਲਾਈਨਿੰਗ ਲੱਗਦੀ ਹੈ ਜੀ। ਤੇ ਇਹ ਸੂਟ ਥੋੜੇ ਪੋਸਟਪਲੀ ਰੇਂਜ ਦੇ ਵਿੱਚ ਨੇ ਜੀ। ਤੇ ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ ਸਕਾਈ ਬਲੂ ਕਲਰ, ਥੋੜਾ ਜਿਹਾ ਲਾਈਟ ਹੈਗਾ ਸਕਾਈ ਬਲੂ ਤੋਂ। ਪ੍ਰਿੰਟਡ ਸ਼ਰਟ ਹੈ ਜੀ ਤੇ ਪਲੇਨ ਬਾਟਮ ਹੈਗੀ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ ਗ੍ਰੀਨ ਪੈਰਟ ਜਿਹਾ ਕਲਰ ਆ ਗਿਆ ਜੀ। ਤੇ ਸ਼ਰਟ ਦੇ ਵਿੱਚ ਆਪਣੇ ਰੈੱਡ ਪੈਰਟ ਦੇ ਫਲਾਵਰ ਬਣੇ ਹੋਏ ਨੇ ਜੀ। ਤੇ ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ ਬਲੈਕ ਤੇ ਸ਼ਰਟ ਦੇ ਵਿੱਚ ਅੰਬੀਆਂ ਜਿਹੀਆਂ ਬਣੀਆਂ ਹੋਈਆਂ ਨੇ ਤੇ ਬਾਟਮ ਪਲੇਨ ਹੈ ਜੀ। ਇਸ ਤੋਂ ਬਾਅਦ ਵੀ ਆਪਣਾ ਕਲਰ ਆ ਗਿਆ ਜੀ ਬਲੈਕ ਤੇ ਇਹਦੇ ਵਿੱਚ ਵੀ ਅੰਬੀਆਂ ਬਣੀਆਂ ਹੋਈਆਂ ਨੇ ਜੀ। ਤੇ ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ ਸਕਾਈ ਕਲਰ ਨਾਲ ਮਹਿਰੂਨ ਦਾ ਕੰਬੀਨੇਸ਼ਨ ਹੈ ਜੀ। ਸ਼ਰਟ ਦੇ ਵਿੱਚ ਫਲਾਵਰ ਬਣੇ ਹੋਏ ਨੇ ਜੀ ਤੇ ਬਾਟਮ ਹੈਗੀ ਹੈ ਜਿਹੜੀ ਉਹ ਪਲੇਨ ਹੈ ਜੀ। ਤੇ ਦੇਖੋ ਜੀ, ਇਹ ਡਾਰਕ ਸਕਾਈ ਹੈ, ਇਹਦੇ ਨਾਲ ਵੀ ਮਹਿਰੂਨ ਦਾ ਕੰਬੀਨੇਸ਼ਨ ਹੈ। ਤੇ ਇਸ ਤੋਂ ਬਾਅਦ ਜੀ ਆਪਣਾ ਆ ਗਿਆ ਜੀ ਮਰਜੈਂਟਾ ਕਲਰ ਤੇ ਇਹਦੇ ਵੀ ਫਲਾਵਰ ਬਣੇ ਹੋਏ ਨੇ ਜੀ ਸ਼ਰਟ ਤੇ। ਤੇ ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ ਫਰੋਜ਼ੀ ਤੇ ਮਹਿਰੂਨ ਦਾ ਕੰਬੀਨੇਸ਼ਨ ਹੈ ਜੀ ਇਹਦੇ ਵਿੱਚ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ ਕਰੀਮ ਕਲਰ। ਦੇਖੋ ਜੀ, ਸਾਰੇ ਸੂਟ ਕਿੰਨੇ ਸੋਹਣੇ ਸੋਹਣੇ ਨੇ ਜੀ। ਇਹਦੇ ਨਾਲ ਬਾਟਮ ਹੈਗੀ ਹੈ ਜੀ ਪਿੰਕ ਕਲਰ ਦੀ। ਤੇ ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ sky blue colour. Sky blue bottom ਹੈ ਜੀ ਤੇ ਪ੍ਰਿੰਟਡ ਸ਼ਰਟ ਹੈਗੀ।
ਇਸ ਤੋਂ ਬਾਅਦ ਆਪਣਾ ਆ ਗਿਆ ਜੀ, ਦੇਖੋ ਜੀ, ਲਵੈਂਡਰ ਕਲਰ ਨਾਲ ਜਾਮਣੀ ਕਲਰ ਦਾ ਕਿੰਨਾ ਵਧੀਆ ਕੰਬੀਨੇਸ਼ਨ ਬਣ ਰਿਹਾ। ਲਾਈਟ ਕਲਰ ਨਾਲ ਡਾਰਕ ਕਲਰ ਦਾ ਬਹੁਤ ਹੀ ਸੋਹਣਾ ਲੱਗ ਰਿਹਾ ਜੀ ਕੰਬੀਨੇਸ਼ਨ। ਉਸ ਤੋਂ ਬਾਅਦ ਆਪਣਾ ਆ ਗਿਆ ਜੀ ਯੈਲੋ ਕਲਰ ਤੇ ਇਹਦੇ ਨਾਲ ਆਪਣੀ ਹੈਗੀ ਹੈ ਜੀ ਬਾਟਮ ਕਰੀਮ ਕਲਰ ਦੀ ਤੇ ਪ੍ਰਿੰਟਡ ਸ਼ਰਟ ਹੈ ਜੀ ਆਪਣੀ। ਤੇ ਜੀ ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ ਲਾਈਟ ਮਹਿੰਦੀ ਜਿਹਾ, ਇਹਦੇ ਨਾਲ ਵੀ ਕਰੀਮ ਬਾਟਮ ਹੈ ਜੀ। ਤੇ ਜੀ ਇਸ ਤੋਂ ਬਾਅਦ ਆਪਣਾ ਆ ਗਿਆ ਜੀ ਪਿੰਕ ਕਲਰ ਤੇ ਇਹਦੇ ਨਾਲ ਵੀ ਕਰੀਮ ਬਾਟਮ ਹੈ ਜੀ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਜੀ ਸਕਾਈ ਬਲੂ ਕਲਰ ਤੇ ਇਹਦੇ ਨਾਲ ਵੀ ਕਰੀਮ ਬਾਟਮ ਹੈ ਜੀ। ਤੇ ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ ਸਕਾਈ ਬਲੂ ਕਲਰ ਤੇ ਇਹਨਾਂ ਵੀ ਕਰੀਮ ਬਾਟਮ ਹੈ ਜੀ। ਤੇ ਇਹਨਾਂ ਸਾਰਿਆਂ ਦੇ ਵਿੱਚ ਕਰੀਮ ਬਾਟਮ ਹੀ ਹੈਗੀ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਜੀ ਸਾਰਿਆਂ ਵਿੱਚੋਂ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਸਾਨੂੰ ਪਿਕ ਸੈਂਡ ਕਰ ਸਕਦੇ ਹੋਗੇ। ਤੇ ਇਹ ਆਪਣਾ ਆ ਗਿਆ ਜੀ ਕਲਰ ਪਰਪਲ ਨਾਲ ਪਿੰਕ ਦਾ ਕੰਬੀਨੇਸ਼ਨ ਹੈ ਜੀ ਇਹਦੇ ਵਿੱਚ। ਤੇ ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ, ਇਹ ਆਪਣਾ ਆ ਗਿਆ ਜੀ ਯੈਲੋ ਕਲਰ, ਕਿੰਨਾ ਸੋਹਣਾ ਲੱਗ ਰਿਹਾ ਜੀ। ਤੇ ਇਹ ਆਪਣਾ ਕਲਰ ਆ ਗਿਆ ਜੀ ਤੇ ਇਹ ਨਾ ਪ੍ਰਿੰਟਡ ਸ਼ਰਟ ਹੈ ਜੀ ਤੇ ਗਜਰੀ ਜਿਹੀ ਬਾਟਮ ਹੈਗੀ। ਇਸ ਤੋਂ ਬਾਅਦ ਆਪਣਾ ਕਲਰ ਆ ਗਿਆ ਜੀ ਇਹ ਜਾਮਣੀ ਜਿਹਾ ਕਲਰ। ਇਹ ਆਪਣਾ ਆ ਗਿਆ ਜੀ ਗ੍ਰੀਨ ਕਲਰ, ਪੈਰਟ ਗ੍ਰੀਨ ਜਿਹਾ ਕਲਰ ਹੈ ਤੇ ਇਹਦੇ ਨਾਲ ਪਿੰਕ, ਡਾਰਕ ਪਿੰਕ ਜਿਹੀ ਦਾ ਕੰਬੀਨੇਸ਼ਨ ਹੈ। ਡਾਰਕ ਪਿੰਕ ਜਿਹੀ ਬਾਟਮ ਹੈ ਜੀ। ਤੇ ਇਹ ਆਪਣਾ ਆ ਗਿਆ ਜੀ ਯੈਲੋ ਗ੍ਰੀਨ ਜਿਹਾ ਕਲਰ ਤੇ ਇਹਦੇ ਨਾਲ ਆਪਣੀ ਹੈਗੀ ਹੈ ਜੀ ਗ੍ਰੀਨ ਕਲਰ ਦੀ ਬਾਟਮ। ਇਹ ਵੀ ਬਹੁਤ ਸੋਹਣਾ ਲੱਗ ਰਿਹਾ ਜੀ। ਦੇਖੋ ਜੀ, ਇਹ ਆਪਣੇ ਸੂਟ ਆ ਗਏ ਜੀ ਕਾਟਨ ਕੈਮਰਿਕ ਦੇ ਸੂਟ, ਜਿਹੜੇ ਆਪਾਂ ਰੂਟੀਨ ਦੇ ਵਿੱਚ ਘਰ ਪਾ ਸਕਦੇ ਹਾਂ ਜੀ। ਤੇ ਇਹਨਾਂ ਵਿੱਚ ਬਹੁਤ ਸਾਰੇ ਅਲੱਗ-ਅਲੱਗ ਕਲਰ ਨੇ ਜੀ, ਪ੍ਰਿੰਟ ਵੀ ਅਲੱਗ-ਅਲੱਗ ਨੇਗੇ, ਪਰ ਸਟੱਫ ਇੱਕੋ ਹੀ ਹੈਗਾ। ਦੇਖੋ ਜੀ, ਇਹ ਆਪਣਾ ਆ ਗਿਆ ਜੀ yellow, sky blue colour, maroon colour ਤੇ ਪਿੰਕ ਜਿਹਾ ਕਲਰ, ਫਲਾਵਰ ਬਣੇ ਹੋਏ ਨੇ ਜੀ ਆਪਣੇ ਇਹਦੇ ਵਿੱਚ। ਦੇਖੋ ਜੀ, ਇਹ ਆਪਣਾ ਆ ਗਿਆ ਜੀ sky blue, green, cream brown ਜਿਹਾ ਕਲਰ, ਇਹਦੇ ਵਿੱਚ ਵੀ ਫਲਾਵਰ ਬਣੇ ਹੋਏ ਨੇ ਜੀ।
ਤੇ ਇਸ ਤੋਂ ਬਾਅਦ ਇਹ ਆਪਣੇ ਆ ਗਏ ਸਾਰੇ ਸੂਟ ਮਹਿਰੂਨ, ਇਹਨਾਂ ਵਿੱਚ ਬਹੁਤ ਹੀ ਕਲਰ ਨੇਗੇ, ਯੈਲੋ, ਸਾਰੇ ਇਹਨਾਂ ਵਿੱਚ ਬਹੁਤ ਸਾਰੇ ਕਲਰ ਨੇਗੇ। ਇਹਨਾਂ ਵਿੱਚੋਂ ਵੀ ਤੁਹਾਨੂੰ ਕੋਈ ਜੇ ਸੂਟ ਪਸੰਦ ਆਉਂਦਾ, ਤੁਸੀਂ ਸਾਨੂੰ ਦੱਸ ਸਕਦੇ ਹੋ ਜੀ, WhatsApp 'ਤੇ ਸਕਰੀਨਸ਼ਾਟ ਭੇਜ ਸਕਦੇ ਹੋਗੇ। ਡੇਲੀ ਰੂਟੀਨ ਦੇ ਵਿੱਚ ਬਹੁਤ ਵਧੀਆ ਰਹਿਣਗੇ ਜੀ ਇਹ ਸੂਟ। ਤੇ ਇਹਨਾਂ ਵਿੱਚ brown, green, blue, red colour ਨੇ ਜੀ। ਤੇ ਇਹਨਾਂ ਵਿੱਚ ਵੀ ਚਾਰ ਕਲਰ ਨੇ ਜੀ, ਇੱਕੋ ਨਾਲ ਦੇ ਨੇ ਇਹ ਸੂਟ। ਤੇ ਇਹਨਾਂ ਵਿੱਚ ਹੈਗੇ ਨੇ ਆਪਣੇ ਪੰਜ piece, green, sky blue, brown, yellow ਅਤੇ ਰੈੱਡ ਜੀ। ਪ੍ਰਿੰਟ ਇੱਕੋ ਹੈ ਜੀ ਪੰਜੇ ਸੂਟਾਂ ਵਿੱਚ। ਤੇ ਹੁਣ ਜੇ ਆਪਾਂ ਇੱਥੇ ਆਪਣੀ ਵੀਡੀਓ ਦਾ ਜਿਹੜਾ ਐਂਡ ਕਰ ਦਿਆਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।